ਕੀ ਸੋਚਾਂ 'ਚ ਪਏ ਜੇ?
ਸੋਚਾਂ 'ਚ ਕੀ ਪੈਣਾ ਯਾਰ, ਉਦਾਂ ਹੀ ਬਸ।
ਹਮ।
ਹੂੰ।
ਤੇ ਤੁਸੀਂ ਕੱਲ ਜਿੱਧਰ ਗਏ, ਮੈਨੂੰ ਕੁਝ ਦੱਸਿਆ ਹੀ ਨਹੀਂ ਮੁੜ ਕੇ।
ਕਿੱਧਰ?
ਆਪਣੇ ਵੱਡੇ ਵੀਰ ਵੱਲ, ਹੋਰ ਕਿੱਧਰ?
ਦੱਸਣਾ ਮੈਂ ਕਿ ਤੈਨੂੰ ਤੈਨੂੰ ਕੀ ਯਾਰ, ਮੈਂ ਤੇ ਆਪ ਉਹੀ ਸੋਚ ਸੋਚਣ ਡਿਆ ਵੀ ਪਤਾ ਨਹੀਂ ਤੂੰ ਸਹੀ ਗੱਲ ਕਰਦੀ ਸੀ ਕਿ ਜਾਂ ਮੈਨੂੰ ਭੁਲੇਖਾ ਵਾ।
ਕੀ ਮਤਲਬ? ਮੈਨੂੰ ਕੋਈ ਸਮਝ ਜੀ ਨਹੀਂ ਲੱਗਣ ਦੀ।
ਸਮਝਣ ਵਾਲੀ ਕਿਹੜੀ ਗੱਲ ਵਾ ਇਹ 'ਚ ਵੀ ਮੈਂ ਗਿਆ ਸੀ ਕੱਲ, ਵੀਰ ਨਾਲ ਗੱਲ ਕੀਤੀ ਉੱਥੇ ਮੈਂ ਮੋਟਰ ਤੇ ਬੈਠਿਆ।
ਹੂੰ।
ਉਹ ਮੈਨੂੰ ਕਹਿੰਦਾ ਸੀ ਤੁਸੀਂ ਉਹਨੇ ਕੀ ਕਰਨਾ ਹਿਸਾਬ ਕਿਤਾਬ, ਤੁਹਾਨੂੰ ਜੋ ਚਾਹੀਦਾ ਵਾ ਤੁਸੀਂ ਮੰਗ ਕੇ ਲੈ ਲਿਆ ਕਰੋ, ਕੀ ਨਹੀਂ ਮਿਲਦਾ, ਹਰ ਚੀਜ਼ ਤੁਹਾਨੂੰ ਮਿਲਦੀ ਆ। ਉਹ ਗੱਲ ਉਹ ਤੇ ਆਇਆ ਨਹੀਂ, ਪਤਾ ਨਹੀਂ ਕੀ ਗੱਲ। ਮੈਂ ਤੇ ਸਮਝਿਆ, ਮੈਂ ਵੀਰ ਨੂੰ ਮੈਂ ਕਵਾਂਗਾ ਤੇ ਉਹਨੇ ਤੇ ਕਹਿਣਾ ਵੀ ਚੱਲ ਕੋਈ ਗੱਲ ਨਹੀਂ, ਇਹ ਸੁਮਨ ਨੂੰ ਹਿਸਾਬ ਕਿਤਾਬ ਦੇ ਕੇ ਵੇਖ ਲੈਂਦੇ ਹਾਂ ਨਾ।
ਹੂੰ।
ਪਰ ਉਹ ਗੱਲ ਮ- ਮੈਨੂੰ ਸਮਝ ਨਹੀਂ ਆਈ ਕਿੱਦਾਂ ਦੀ ਕਰ ਗਿਆ।
ਤੇ ਮੈਂ ਇੰਨੇ ਚਿਰ ਦੀ ਸਮਝਾਉਣ ਡਈ ਆ, ਉਦੋਂ ਨਹੀਂ ਸਮਝ ਆਈ ਤੇ ਹੁਣ ਤੁਹਾਨੂੰ ਸਮਝ ਕੀ ਆਉਣੀ ਹੈ? ਜੇ ਤੁਹਾਨੂੰ ਅਜੇ ਵੀ ਨਹੀਂ ਨਾ ਆਈ ਤੇ ਆਉਣੀ ਵੀ ਨਹੀਂ ਹੈ। ਇਹਨਾਂ ਕਹਿਣ ਦਾ ਮਤਲਬ ਤੁਹਾਨੂੰ ਮਸਾ ਨਹੀਂ ਪਤਾ ਲੱਗਾ ਵੀ ਕੀ ਹੈ ਇਹਦਾ ਮਤਲਬ।
ਉਹ ਪਤਾ ਤੇ ਹੈਗਾ ਵਾ, ਪਰ ਹੁਣ ਮੈਂ ਸੋਚਣ ਡਿਆ ਵੀ ਇਹ ਗੱਲ ਨੂੰ ਮੈਂ ਕਿੱਧਰ ਨੂੰ ਖੜਾ।
ਸਭ ਕੁਝ ਤਾਂ ਤੁਹਾਡੇ ਸਾਹਮਣੇ ਹੀ ਹੈ, ਕਿੱਧਰ ਨੂੰ ਖੜਨਾ ਹੈ?
ਹੁਣ ਉਹਨੂੰ ਮੈਂ ਕੀ ਕਵਾਂ, ਲੜਾਂ ਉਹਦੇ ਨਾਲ?
ਲੜਨ ਦੀ ਕੀ ਲੋੜ ਆ? ਸਿੱਧੀ ਜੀ ਗੱਲ ਕਰੋ ਤੇ ਆਪਾਂ ਵੱਖ ਹੋ ਜੰਨੇ। ਮੈਂ ਤੁਹਾਨੂੰ ਪਹਿਲਾਂ ਵੀ ਸਮਝਾਉਂਦੀ ਰਹੀ ਆ। ਉਹਨੇ ਚੱਲ ਫੇਰ ਹੁਣ ਨਹੀਂ ਨਾ, ਤੇ ਉਹਨਾਂ ਨੇ ਵੇਲਾ ਆਪਣੇ ਸਾਂਝੇ ਘਰੋਂ ਮੁੰਡਾ ਵੀ ਬਾਹਰ ਘੱਲ ਲਿਆ ਨਾ, ਘੱਲਿਆ ਕਿ ਨਹੀਂ ਘੱਲਿਆ?
ਆਹੋ, ਮੁੰਡਾ ਤੇ ਘੱਲਿਆ ਵਾ ਚਲੋ।
ਤੇ ਪੈਸਾ ਤੇ ਇਹਨਾਂ ਕੋਈ ਜੋੜਿਆ ਹੀ ਹੋਊਗਾ, ਐਦਾਂ ਤਾਂ ਨਹੀਂ ਉਹ ਵੀ ਖਾਲੀ ਬੈਠੇ ਆ। ਤੇ ਤੁਹਾਡੇ ਹੱਥ ਵੱਸ ਕੁਛ ਵੀ ਨਹੀਂ ਹੈ।
ਯਾਰ ਇਹਦਾ ਮਤਲਬ ਵੀ ਇਹ ਸਾਡੇ ਸ਼ੁਰੂ ਤੋਂ ਇੱਧਰ ਧੋਖੇ 'ਚ ਹੀ ਰੱਖਦੇ ਰਹੇ ਉਹਨੂੰ।
ਹਾਂਜੀ, ਮੈਂ ਤੁਹਾਨੂੰ ਕਿੰਨੇ ਚਿਰ ਦੀ ਇਹ ਤੇ ਗੱਲ ਸਮਝਾਉਣ ਡਈ ਆ, ਹੁਣ ਤੁਹਾਨੂੰ ਥੋੜੀ ਥੋੜੀ ਸਮਝ ਆਉਣ ਡਈ ਹੈ ਵੀ ਆਪਣਾ ਤਾਂ ਸਭ ਕੁਝ ਸੈੱਟ ਕਰ ਲਿਆ। ਜੇ ਆ ਕਰਿਆ ਤੇ ਘਰ ਹੀ ਗਿਆ ਨਾ, ਉਹ ਵੀ ਇਹਨਾਂ ਨੇ ਅੱਧ ਵੰਡਾ ਲੈਣਾ। ਸਾਡੇ ਪੱਲੇ ਕੀ ਹੈ? ਨਾ ਪੈਸਾ ਨਾ ਘਰ।
ਉਹ ਤੇ ਤੇਰੀ ਗੱਲ ਸਹੀ ਹੈ, ਮਾਤਾ ਵੀ ਆਪਣੀ ਜਾਨ ਬਚਾ ਕੇ ਤੇ ਵੇਖ ਲਾ ਆਪਣੇ ਪੇਕਿਆਂ ਨੂੰ ਨਿਕਲ ਗਈ ਆ। ਹੁਣ ਮੈਂ ਗੱਲ ਕਰਾਂ ਤੇ ਕਰਾਂ ਕਿਹਦੇ ਨਾਲ?
ਤੇ ਮਾਤਾ ਨੇ ਤੇ ਜਾਣਾ ਹੀ ਹੈ, ਮਾਤਾ ਵੀ ਉਹਨਾਂ ਵੱਲ ਦੀ ਹੈ। ਉਹ ਕਹਿੰਦੀ ਹੋਣੀ ਹੁਣ ਮੈਨੂੰ ਪੁੱਛਣਗੇ ਤੇ ਮੈਂ ਕੀ ਜਵਾਬ ਦੇਣਾ, ਤੇ ਉਹ ਤਾਂ ਚਲ ਗਈ ਹੋਣੀ।
ਨਹੀਂ, ਹੁਣ ਇੱਥੇ ਹੁੰਦੀ ਤੇ ਉਹਦੇ ਨਾਲ ਬੰਦਾ ਗੱਲ ਕਰਦਾ, ਉਹ ਸਿਆਣੀ ਆ, ਉਹ ਸਮਝਾਉਂਦੀ ਇਹਨਾਂ ਨੂੰ, ਇਹਨਾਂ ਨਾਲ ਗੱਲ ਕਰਦੀ।
ਮੈਨੂੰ ਤਾਂ ਲੱਗਦਾ ਮਾਤਾ ਰਲੀ ਉਹਨਾਂ ਨਾਲ, ਕੀ ਸਮਝਾਉਣਾ ਵਾ। ਕੀ ਤਾਂ ਇਹਨਾਂ ਨੇ ਕਿਹਾ ਮਾਤਾ ਤੂੰ ਚੱਲ ਜਾ, ਅਸੀਂ ਆਪੇ ਸਭ ਕੁਝ ਸੰਭਾਲ ਲਾਂਗੇ।
ਹੋ ਸਕਦੀ ਨਾ ਇਹ ਵੀ ਗੱਲ ਏਦਾਂ?
ਇਹ ਤਾਂ ਹੁਣ ਰੱਬ ਜਾਣਦਾ, ਮੈਂ ਕੀ ਕਹਿ ਸਕਦਾ ਵਾਂ। ਪਰ ਵੀਰ ਮੇਰੇ ਨਾਲ ਬੋਲਿਆ ਨਹੀਂ ਸਹੀ ਗੱਲ।
ਉਹਨਾਂ ਕਿੱਥੋਂ ਬੋਲਣਾ, ਨਹੀਂ ਉਹਨਾਂ ਨੇ ਬੋਲਣਾ। ਹੁਣ ਏਦਾਂ ਹੀ ਕਰਨੀ ਇਹਨਾਂ ਨੇ। ਜੇ ਮੈਂ ਤੁਹਾਨੂੰ ਕਹਿੰਦੀ ਤੇ ਇਹ ਨਾ ਰੌਲਾ ਰੂਲਾ ਪਾ ਕੇ ਹਟ ਜਾਂਦੀ ਏ।
ਚੱਲ ਕੋਈ ਨਹੀਂ, ਕਰ ਲੈਣਾ ਗੱਲ ਮੈਂ ਇੱਕ ਵਾਰੀ ਫੇਰ, ਭਲਾ ਕਿੱਥੋਂ ਬੋਲਦੇ ਆ। ਨਹੀਂ ਤੇ ਫਿਰ ਹੱਲ ਤੇ ਹੈਗਾ ਹੀ ਆ ਫਿਰ। ਫਿਰ ਮੈਨੂੰ ਅੱਡ ਹੋਣਾ ਵੀ ਆਉਂਦਾ।
ਤੇ ਅੱਡ ਹੋ ਗਿਆ, ਸਾਡੇ ਪੱਲੇ ਕੀ ਰਹਿਣਾ? ਜੋੜਿਆ ਨੀ ਕੁਛ?
ਚੱਲ ਹੁਣ ਜੋ ਪਿੱਛੇ ਹੋ ਗਿਆ, ਨਹੀਂ ਜੋੜਿਆ ਤਾਂ ਨਹੀਂ ਸਹੀ, ਗਾੜੀ ਤੇ ਫਿਰ ਆਪਣਾ ਸੰਭਲਾਂਗੇ ਨਾ।
ਗਾੜੀ ਸਮਝ ਲਾਂਗੇ, ਦੇ ਦਾਂਗੇ ਇੱਕ ਕਮਰਾ ਤੇ ਉੱਥੇ ਬਹਿ ਜਿਓ, ਸਭ ਕੁਝ ਰੱਖ ਲਿਓ ਉੱਥੇ ਅੰਦਰ ਹੀ।
ਵੀ ਜੇ ਸਾਨੂੰ ਇੱਕ ਆਊਗਾ ਤੇ ਉਹਨਾਂ ਨੂੰ ਵੀ ਇੱਕ ਹੀ ਆਊਗਾ।
ਵੇਖੀ ਆਊਗਾ। ਚੱਲ ਕਮਰਾ ਤਾਂ ਉਹਨਾਂ ਨੂੰ ਇੱਕ ਆ ਜਾਊਗਾ, ਜੇ ਉਹਨਾਂ ਜੋੜੇ ਆ ਨਾ ਤਾਂ ਨਵਾਂ ਹੀ ਬਣਾ ਲੈਣੇ।
ਆਹੋ, ਕੋਈ ਗੱਲ ਨਹੀਂ, ਇੱਥੇ ਹੀ ਆ ਨਾ, ਸਾਰਾ ਕੁਝ ਪਤਾ ਲੱਗ ਹੀ ਜਾਣਾ ਵਾ ਕਿੰਨੇ ਕੁ ਜੋੜੇ ਕਿੰਨੇ ਕੁ ਨਹੀਂ। ਤੂੰ ਇੰਨੀ ਟੈਨਸ਼ਨ ਨਾ ਲੈ।
ਟੈਨਸ਼ਨ ਤਾਂ ਮੈਨੂੰ ਸ਼ੁਰੂ ਤੋਂ ਹੀ, ਹੁਣ ਤੇ ਸਗੋਂ ਜ਼ਿਆਦਾ ਵੱਧ ਗਈ ਹੈ।
ਚੱਲ ਕੋਈ ਗੱਲ ਨਹੀਂ, ਜਾ ਤੂੰ ਆਪਣਾ ਕੰਮ ਕਰ, ਫਿਰ ਵੇਖਦੇ ਆ ਕੀ ਕਰਦੇ। ਮੈਂ ਕਰਨਾ ਨਾ ਗੱਲ ਅੱਜ, ਫਿਰ ਮੈਂ ਚੰਗੀ ਤਰ੍ਹਾਂ ਕਰਕੇ ਵੇਖ ਲੈਣਾ। ਜੇ ਪਿਆਰ ਨਾਲ ਨਹੀਂ ਤੇ ਫਿਰ
ਵੇਖ ਲੋ ਕਰਕੇ, ਅੱਗੇ ਵੀ ਕਰਕੇ ਵੇਖ ਹੀ ਲਈ ਆ, ਹੁਣ ਵੇਖ ਲਾਂਗੇ ਕੀ ਹੁੰਦਾ।
ਹੱਦ ਹੋ ਗਈ ਹੈ ਜਨਾਨੀ ਇਹ ਵੀ। ਹੁਣ ਦੱਸ ਮੈਂ ਉਹਨੂੰ ਗੋਲੀ ਮਾਰਦਾ? ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਦੀ ਹੈ ਵੀ। ਗੱਲ ਤੇ ਤਾਂ ਇਹਦੀ ਵੀ ਠੀਕ ਹੈ, ਇਹ ਸ਼ੁਰੂ ਤੋਂ ਕਹਿੰਦੀ ਵੀ ਰਹੀ ਮੈਨੂੰ, ਮੈਂ ਹੀ ਨਹੀਂ ਸਮਝਿਆ। ਪਤਾ ਨਹੀਂ ਕੀ ਚੱਕਰ।
ਸੁਮਨ ਕੀ ਕਰਨ ਡਈ ਆ? ਸੁਮਨ ਕੀ ਕਰਨ ਡਈ ਆ? ਸੁਮਨ, ਮੈਂ ਕੀ ਪੁੱਛਣ ਡਈ ਆ, ਤੂੰ ਬੋਲਦੀ ਨਹੀਂ।
ਦੀਦੀ, ਤੁਹਾਡੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਹੈ?
ਬੜੀ ਔਖੀ ਬੋਲੀ ਆ ਤੂੰ।
ਮੈਂ ਦੀਦੀ ਕਦੋਂ ਔਖੀ ਬੋਲੀ ਤੁਹਾਡੀ ਗਾੜੀ?
ਤੇਰੀ ਬੋਲਬਾਣੀ ਤੋਂ ਪਤਾ ਲੱਗਣ ਡਿਆ ਮੈਨੂੰ ਤੂੰ ਔਖੀ ਬੋਲੀ।
ਤੇ ਫਿਰ ਵੇਖ ਵੇਖ ਕੇ ਜਾਚ ਆ ਹੀ ਜਾਂਦੀ ਹੈ ਨਾ।
ਨਹੀਂ ਤੇ ਤੈਨੂੰ ਇਹ ਮੈਂ ਸਿਖਾਇਆ?
ਤੇ ਮੈਂ ਕਿਹੜਾ ਬਾਹਰੋਂ ਜਾ ਕੇ ਸਿੱਖਣ ਡਈ, ਇੱਥੇ ਸਿੱਖਿਆ ਮੈਂ ਵੀ ਸਭ ਕੁਝ।
ਅੱਛਾ, ਮੈਂ ਤਾਂ ਨਹੀਂ ਇਹੋ ਜਿਹਾ ਤੈਨੂੰ ਕੁਛ ਵੀ ਸਿਖਾਇਆ।
ਗਲਤੀ ਤਾਂ ਤਾਂ ਮੇਰੇ ਕੋਲ ਹੋ ਗਈ, ਮੈਨੂੰ ਤੁਹਾਡੇ ਕੋਲ ਪਹਿਲਾਂ ਸਿੱਖ ਲੈਣਾ ਚਾਹੀਦਾ ਸੀਗਾ।
ਅੱਛਾ, ਤੇ ਤੂੰ ਸਿੱਖ ਹੀ ਲੈਣਾ, ਤੂੰ ਬੜੀਆਂ ਗੱਲਾਂ ਕਰਨ ਡਿਆ ਪਈਆਂ ਹੁਣ।
ਨਹੀਂ ਦੀਦੀ, ਇੱਕ ਗੱਲ ਕਹਾਂ ਵੈਸੇ ਤੁਹਾਨੂੰ ਮਿਰਚਾਂ ਬੜੀਆਂ ਲੱਗਣੀਆਂ।
ਕਹਿ, ਮੇਰੇ ਕੋਲ ਮਿਰਚਾਂ ਲੱਗਣੀਆਂ।
ਆਹੋ, ਸਭ ਕੁਝ ਤੁਸੀਂ ਸਾਂਭ ਲਿਆ, ਸਾਂਝੇ ਘਰ 'ਚ ਮੁੰਡਾ ਵੀ ਬਾਹਰ ਘੱਲ ਲਿਆ, ਪੈਸਾ ਧੇਲਾ ਵੀ ਤੁਸੀਂ ਜੋੜ ਲਿਆ, ਤੇ ਅੱਜ ਸਾਡੇ ਲੱਤ ਮਾਰੀ ਜੇ।
ਤੇ ਇਹ ਤੈਨੂੰ ਗਲਤ ਫਹਿਮੀ ਆ, ਤੈਨੂੰ ਕਾ- ਮੈਂ ਕਾਪੀਆਂ ਤਾਂ ਨਹੀਂ ਜਮ੍ਹਾਂ ਕੀਤੀਆਂ ਵੀ ਬੈਂਕ 'ਚ ਬੜੇ ਨੋਟ ਜਮ੍ਹਾਂ ਕਰਕੇ ਰੱਖੇ ਆ ਮੈਂ ਤੇ ਤੈਨੂੰ ਮੈਂ ਉਹ ਮੈਂ ਰੱਖ ਲਏ ਤੇ ਤੈਨੂੰ ਨਹੀਂ ਦਿੱਤੇ।
ਤੇ ਤੁਸੀਂ ਕਿਹੜਾ ਦਿਖਾਉਂਦੇ ਜੇ, ਕੀ ਪਤਾ ਰੱਖੇ ਹੀ ਹੁਣ।
ਤੇ ਤੂੰ ਤੇ ਤੂੰ ਵੇਖ ਹੀ ਲੈ, ਆਪੇ ਤੈਨੂੰ ਵੀ ਹੁਣ ਪਤਾ ਲੱਗ ਜਾਣਾ ਵੀ ਤੂੰ ਕਿੰਨੇ ਕੁ ਜਮ੍ਹਾਂ ਕਰਨੀ ਆ।
ਤੇ ਹੁਣ ਸਾਡੇ ਕੋਲ ਕੀ ਜਮਾ ਹੋਣਾ ਵਾ? ਸਾਂਝੇ ਘਰ ਤੇ ਤੇ ਜੁ- ਜੁੜ ਜਾਣੇ ਸੀ ਚਾਰ, ਤੇ ਹੁਣ ਸਾਡੇ ਪੱਲੇ ਕੀ ਜੁੜਨਾ?
ਕਿਉਂ ਕੀ ਨਹੀਂ ਜੁੜਨਾ? ਅਜੇ ਇੰਨਾ ਵੀ ਦਾ ਮੁੰਡਾ ਵਾ, ਕਦੋਂ ਤਾਂ ਵੱਡਾ ਹੋਣਾ ਤੇ ਫੇਰ ਬਾਹਰ ਜਾਣਾ ਉਹਨੇ।
ਅੱਛਾ, ਤਾਂ ਹੀ ਫਿਰ ਤੁਸੀਂ ਸਾਨੂੰ ਅੱਡ ਕੀਤਾ ਵੀ ਅੱਜ ਇਹਨਾਂ ਦਾ ਨਿੱਕਾ ਮੁੰਡਾ ਆ ਤੇ ਆਪੇ ਕਮਾਈਆਂ ਕਰਨਗੇ ਤੇ ਆਪੇ ਉਹਨੂੰ ਬਾਹਰ ਘੱਲਣਗੇ, ਹਨਾ?
ਆਹੋ, ਤੇ ਏਦਾਂ ਤੇ ਫਿਰ ਏਦਾਂ ਹੀ ਸਮਝ ਲਾ।
ਏਦਾਂ ਕਿੱਦਾਂ ਸਮਝ ਲਾ?
ਏਦਾਂ ਹੀ ਸਮਝ ਲਾ ਵੀ ਨਿੱਕਾ ਜਿਹਾ ਮੁੰਡਾ ਇਸੇ ਕਰਕੇ ਅੱਡ ਕਰਦਾ ਸੀ। ਆਪੇ ਹੁਣ ਕਮਾਓਗੇ ਨਾਲੇ ਜਮਾ ਕਰੋਗੇ, ਤੁਹਾਨੂੰ ਪਤਾ ਲੱਗ ਜਾਊਗਾ ਕਿੰਨੇ ਜਮਾ ਹੁੰਦੇ ਆ।
ਹੁਣ ਕੀ ਜਮਾ ਹੋਣੇ ਆ? ਹੁਣ ਤਾਂ ਕੁਛ ਵੀ ਨਹੀਂ ਹੋਣੇ।
ਕਿਉਂ ਜਮਾ ਕਿਉਂ ਨਹੀਂ ਹੋਣਾ? ਹੁਣ ਕੀ ਹੋ ਜਾਣਾ ਵਾ? ਪੈਲੀ ਘਟ ਗਈ ਆ ਉਤੋਂ?
ਤੇ ਹੋਰ ਪੈਲੀ ਘਟੀ ਆ, ਤੁਹਾਡੇ ਸਾਹਮਣੇ ਹੀ ਆ ਕਿ ਜਾਂ ਇਕੱਠੀ ਕਿ ਜਾਂ ਅੱਡ ਵੱਖ ਵੱਖ ਹੋ ਗਈ ਆ।
ਅੱਡ ਤੇ ਹੋਣਾ ਹੀ ਪੈਣਾ ਇੱਕ ਤਾਂ ਫਿਰ, ਏਦਾਂ ਦੇ ਏਦਾਂ ਹੀ ਸਹੀ, ਜਿੱਦਾਂ ਮਰਜ਼ੀ ਸਮਝ ਲਾ।
ਆਹੋ ਆਹੋ, ਉਹ ਤੇ ਮੈਂ ਸਮਝਣਾ ਸੀਗਾ।
ਆਹੋ।
ਹੁਣ ਤੇ ਸਿਰ 'ਚ ਸਵਾਹ ਪਾਉਣੀ ਆ ਤੁਸੀਂ ਸਾਡੇ ਕੇ ਘਰ ਕਰਾ ਕੇ ਸਭ ਕੁਝ ਹੀ ਸਾਂਭ ਸੂੰਭ ਕੇ ਸਭ ਕੁਝ ਬਣਾ ਕੇ ਤੇ ਹੁਣ ਅੱਡ ਹੀ ਹੋਣਾ ਸੀ। ਕਰ ਦੋ ਫਿਰ ਕੀ ਹੈ।
ਹੂੰ, ਬੈਠੇ ਇੱਥੇ।
ਹਾਂ।
ਹਾਂ, ਸਾਰੀ ਉਮਰ ਡੰਗਰਾਂ 'ਚ ਡੰਗਰ ਹੀ ਬਣਿਆ ਰਿਹਾ, ਪੱਠੇ ਪਾ ਛੜੇ, ਬਾਹਰ ਪੈਲੀ 'ਚ ਕੰਮ ਕਰ ਛੜਿਆ, ਜਿਹੜਾ ਕੋ ਹਿਸਾਬ ਅੱਜ ਹੀ ਉਹਨੇ ਅੱਤ ਕਰਾਤੀ ਅੰਦਰ ਸੁਮਨ ਨੇ।
ਕੀ ਹੋ ਗਿਆ? ਬੜੀ ਬੁੱਲੀ ਫੰਡੀ ਹੈ ਹੈਂ?
ਉਬਲੀ ਤਾਂ ਆਪੇ ਮੈਂ ਫਿਰ ਨਾ ਉਹਨੇ ਇੰਨੀ ਬੇਇੱਜ਼ਤੀ ਕੀਤੀ, ਚੁੱਪ ਕੀਤੀ ਜੀ ਹੁੰਦੀ ਸੀ, ਇੰਨਾ ਬੋਲੀ ਜਾ ਕੋਈ ਹਿਸਾਬ ਨਹੀਂ।
ਕੀ ਬੋਲਦਾ?
ਕਹਿੰਦੀ ਤੁਸੀਂ ਆਪ ਸਾਰਾ ਬਣਾ ਲਿਆ, ਆਪਣਾ ਮੁੰਡਾ ਬਾਹਰ ਘਲਾ ਲਿਆ, ਪੈਸੇ ਜਮ੍ਹਾਂ ਕਰਾ ਲਏ ਆ। ਹੁਣ ਮੈਂ ਕਿਹਾ ਤੈਨੂੰ ਕਾਪੀ ਵਿਖਾ ਦਿੰਦੀ ਜਿੱਥੇ ਮੈਂ ਪੰਡ ਪਾਈ ਆ, ਤੂੰ ਵੀ ਪਾ ਲਈ।
ਅੱਛਾ, ਇ- ਇੰਨਾ ਬੋਲਣ ਡਿਆ ਵੀ?
ਆਹ, ਬੜਾ ਬੋਲਣ ਡੈ ਪਈ ਕਿ ਮੈਂ ਤਾਂ ਹੈ ਹੀ ਚੁੱਪ ਕੀਤੀ ਆ, ਪਤਾ ਨਹੀਂ ਕਿੱਥੋਂ ਇੰਨੀ ਬੋਲਣ ਦੀ ਜਾਚ ਸਿੱਖ ਲਈ ਇਹਨੇ।
ਅੱਛਾ, ਤੇਰੇ ਕੋਲ ਸਿੱਖੀ ਹੋਣੀ ਫਿਰ।
ਮੈਂ ਤਾਂ ਕਦੀ ਬੋਲੀ ਨਹੀਂ, ਰੋਟੀਆਂ ਹੀ ਪਕਾ ਛੱਡ ਗਿਆ ਸੀ ਸਾਰੀ ਉਮਰ।
ਹੂੰ। ਹੂੰ।
ਹੁਣ ਹੀ ਮੈਂ ਜਵਾਬ ਦਿੱਤਾ ਤੇ ਹੁਣ ਵੇਖ ਲਾ ਕਿੱਦਾਂ ਤਰਫੀ ਉਹ।
ਅੱਛਾ।
ਆਹੋ, ਹੁਣ ਅਸੀਂ ਕੀ ਬਣਾਉਣਾ ਵਾ? ਇਹ ਪੈਸੇ ਤੇ ਤੁਸੀਂ ਜਮ੍ਹਾਂ ਕਰ ਲਿਆ, ਤੁਸੀਂ ਆਪਣੇ ਸਾਰਾ ਕੰਮ ਆਪਣੇ ਸੁੱਧਰ ਕਰ ਲਿਆ, ਹੁਣ ਸਾਨੂੰ ਵੱਖਰਾ ਕਰ ਦਿੱਤਾ ਵਾ। ਇਹ ਹੁਣ ਅਸੀਂ ਇੰਨੀ ਕੁ ਪੈਲੀ ਚੋਂ ਕੀ ਕਰਨਾ ਵਾ? ਉਦੋਂ ਕਾਹਦਾ ਖਰਚਾ ਸੀ? ਉਦੋਂ ਇੱਕੋ ਥਾਂ ਪੈਲੀ ਸੀ।
ਚੱਲ ਕੋਈ ਗੱਲ ਨਹੀਂ, ਸਾਡੇ ਨਾਲ ਹੀ ਆ ਹੁਣ, ਸਾਡੇ ਸਾਡੇ ਅੰਦਰ ਹੀ ਕਮਾਂਡ ਆ ਸਾਰੀ। ਤੂੰ ਹਾਂ, ਚੱਲ ਤੂੰ ਮਸਤ ਰਹਿ।
ਹੈ ਤੇ ਤੇਰੇ ਅੰਡਰ ਕਮਾਨ, ਹੁਣ ਉਹਨਾਂ ਵੱਖਰੀ ਨੀ ਲੈਣੀ। ਹੂੰ।
ਹੈਂ, ਭੱਜ ਲੈਣ ਦੇ ਜਿੱਧਰ ਭੱਜਦੇ।
ਹੂੰ।
ਹੈਂ, ਤੂੰ ਕਿਹੜਾ ਕੁਛ ਦੇ ਦਿੱਤਾ ਉਹਨਾਂ ਨੂੰ?
ਹੂੰ। ਤੇ ਮੈਂ ਐਵੇਂ ਬੇਇੱਜ਼ਤੀ ਕਰਨ ਦੀ ਰਵਾਂ ਫਿਰ?
ਹੈਂ, ਇਹ ਬੇਇੱਜ਼ਤੀ ਕਾਹਦੀ ਹੋ ਗਈ ਹੈ? ਉਹ ਮੈਂ ਤੈਨੂੰ ਗੱਲ ਦੱਸਣੀ ਭੁੱਲ ਗਿਆ।
ਅੱਛਾ।
ਉਹ ਸੋਨੂੰ ਵੀ ਆਇਆ ਸੀ ਉੱਥੇ ਮੈਨੂੰ ਬੰਬੀ ਤੇ ਮੋਟਰ ਤੇ।
ਕੀ ਕਹਿੰਦਾ?
ਉਹ ਆਖਣ ਡਿਆ ਸੀ, ਚੱਲ ਸੁਮਨ ਨੂੰ ਦੇ ਦਿਓ ਹਿਸਾਬ ਕਿਤਾਬ।
ਅੱਛਾ, ਇੱਥੇ ਤੱਕ ਉੱਪਰ ਗਈ ਸੁਮਨ ਹੁਣ।
ਆਹੋ, ਮੈਂ ਫਿਰ ਇਹਨੂੰ ਵੀ ਤੂੰਬਤਾ ਦੇਣ ਡਿਆ ਵੀ ਉਹ।
ਹਾਂ, ਤਾਂ ਉਹ ਤਾਂ ਦੇਣੀਆਂ ਹੀ ਆ ਉਹਨੇ।
ਆਹ,
ਸੋਨੂੰ ਸਾਡਾ ਤਾਂ ਅੱਗੇ ਲਾਈ ਲੱਗਾ, ਉਹਨੇ ਮਗਰ ਲੱਗ ਜਾਣਾ।
ਅ- ਅੱਗੇ ਤੇ ਕੁੰਦੀ ਨਹੀਂ ਹੁੰਦੀ, ਹੁਣ ਕੂਣ ਡਿਆ ਵੀ ਉਹ ਵੀ ਉਹ। ਤੇ ਇਹ ਮੈਨੂੰ ਆਖਣ ਡਿਆ ਸੀ ਤੇ ਮੈਂ ਕਿਹਾ ਇੱਥੇ ਮਾੜੀ ਹੈ, ਅਸੀਂ ਕਿਹੜਾ ਲੈ ਕੇ ਭੱਜ ਚੱਲੇ।
ਹਾਂ। ਆਹੋ, ਇਹ ਤਾਂ ਹੈ।
ਹਾਂ,
ਹਾਂ, ਉਹਨਾਂ ਨੂੰ ਸ਼ੱਕ ਖਾਣ ਡਿਆ ਨਾ।
ਸਭ ਕੁਛ ਹੈਗਾ ਤੁਹਾਡਾ ਹੀ ਆ, ਸਭ ਕੁਛ ਤੁਹਾਡੇ ਵਾਸਤੇ ਬਣ ਡਿਆ ਸਾਰਿਆਂ ਦਾ।
ਹੂੰ।
ਹਾਂ, ਆਹ ਗੱਲ ਹੋਈ।
ਅੱਛਾ, ਤਾਂ ਸੋਨੂੰ ਇੱਥੋਂ ਤੱਕ ਚਲ ਗਿਆ ਫਿਰ।
ਹੂੰ। ਹੂੰ।
ਹੂੰ।
ਆਂਦਾ ਮੈਂ ਉੱਥੇ ਮਾੜਾ, ਮੈਂ ਸਾਡੇ ਕੋਲ ਸ਼ੁਰੂ ਤੋਂ ਮੈਂ ਹਿਸਾਬ ਕਿਤਾਬ ਰਿਹਾ ਆ, ਅਸੀਂ ਕਿਹੜਾ ਕੋਈ ਦੇਤਾ ਹਲੀ ਉਹਨਾਂ ਨੂੰ ਵਿਚਾਰਿਆਂ ਨੂੰ।
ਆਹ, ਉਹ ਠੀਕ ਆਂਦੇ ਆ ਨਾ, ਇਹ ਚੁੱਕਣਾ ਜਿਹੜੀ ਉਹ ਪੱਥਰ ਪਾੜ ਦਿੰਦੀ ਆ।
ਹਾਂ। ਹਾਂ,
ਉਹ ਪਾੜਤਾ ਸੁਮਨ ਨੇ ਹੁਣ ਕੇ ਹੌਲੀ ਹੌਲੀ।
ਇਹੋ ਗੱਲ ਹੋਈ, ਉਹਨੇ ਵੀ ਉਸ ਦਿਨ ਗੱਲ ਕੀਤੀ ਹੈ।
ਹੂੰ।
ਹੂੰ।
ਹੱਦ ਹੋ ਗਈ ਇਹਨਾਂ ਵਾਲੀ, ਬਹੁਤੇ ਸਿਆਣੇ ਬਣ ਗਏ ਹੁਣ।
ਕੀ ਹੋਇਆ ਵਾ? ਬੜੀ ਬੁੜਬੁੜ ਕਰਦੀ ਆਉਣ ਡਈ ਆ।
ਬੜਬੜ ਨਾ ਕਰਾਂ ਮੈਂ ਕੀ ਕਰਾਂ? ਰੌਲਾ ਪੈਂਦਾ ਸੁਣ ਹੀ ਲਿਆ ਹੋਣਾ।
ਰੌਲਾ ਤੇ ਮੈਂ ਸੁਣਿਆ, ਆਵਾਜ਼ ਤੇ ਆਉਣ ਡਈ ਸੀ, ਪਰ ਗੱਲ ਕੀ ਹੋਈ ਆ?
ਗੱਲ ਕੀ ਹੋਣਾ, ਭਾਬੀ ਤੁਹਾਡੀ ਨੇ ਠੋਕ ਕੇ ਜਵਾਬ ਦਿੱਤਾ ਵੀ ਆਪਣਾ ਹਿੱਸਾ ਲੈ ਲਓ ਤੇ ਆਪਾਂ ਵੱਡ ਹੋਵੋ।
ਅੱਛਾ, ਇੱਥੋਂ ਤੱਕ ਗੱਲ ਪਹੁੰਚ ਗਈ?
ਹਾਂਜੀ, ਇੱਥੋਂ ਤੱਕ ਪਹੁੰਚ ਗਈ ਆ, ਤੁਹਾਨੂੰ ਨੀ ਪਰ ਸਮਝ ਆਉਣੀ।
ਸਿੱਧਾ ਹੀ ਕਹਿ ਤਾ ਉਹਨੇ?
ਤੇ ਹੋਰ ਉਹਨਾਂ ਨੂੰ ਡਰ ਹੈ ਕਿਸੇ ਗੱਲ ਦਾ? ਸਿੱਧਾ ਹੀ ਕਹਿਣਾ।
ਤੇ ਤੂੰ ਕੀ ਕਿਹਾ ਫਿਰ?
ਤੇ ਮੈਂ ਕੀ ਕਹਿਣਾ, ਮੈਂ ਬਸ ਠੀਕ ਹੈ ਫਿਰ, ਜੇ ਜੋ ਤੁਸੀਂ ਚਾਹੁੰਦੇ ਫਿਰ ਹੋ ਜਾਊਗਾ।
ਅੱਛਾ, ਇਹਦਾ ਮਤਲਬ ਵੀ ਵੀਰ ਨੇ ਉਹਨੂੰ ਸਮਝਾਇਆ ਨਹੀਂ, ਕਹਿੰਦਾ ਮੈਂ ਗੱਲ ਕਰਾਂਗਾ ਘਰ ਜਾ ਕੇ।
ਵੀਰ ਨੇ ਕੀ ਗੱਲ ਕਰਨੀ ਹੈ? ਵੀਰ ਤਾਂ ਓਦਾਂ ਲੱਗਦਾ ਭਾਬੀ ਤੋਂ ਡਰਦਾ ਹੈ।
ਇਹ ਤਾਂ ਮੈਨੂੰ ਪਤਾ ਨਹੀਂ ਆ ਵੀ ਡਰਦਾ ਜਾਂ ਨਹੀਂ ਡਰਦਾ, ਪਰ ਉਹਨੇ ਗੱਲ ਕਿਉਂ ਨਹੀਂ ਕੀਤੀ ਯਾਰ? ਉਹਨੂੰ ਇਸ ਨਿੱਕੀ ਜਿਹੀ ਗੱਲ ਲੱਗੀ ਏ।
ਮੈਨੂੰ ਨਹੀਂ ਪਤਾ, ਤੁਹਾਨੂੰ ਹੀ ਬਸ ਆਪਣੇ ਵੀਰ ਦੀ ਹੈ, ਵੀਰ ਦੀ ਲੱਗੀ ਰਹਿੰਦੀ ਹੈ।
ਤੇ ਚੱਲ ਕੋਈ ਨਹੀਂ, ਐਡੀ ਗੱਲ ਆ ਤੇ ਫਿਰ ਪੁੱਛ ਲੈਨੇ ਆ। ਕਰ ਲੈਣਾ ਕਰ ਲੈਣਾ ਵੀਰ ਨਾਲ ਗੱਲ ਮੈਂ।
ਪੁੱਛੋ ਤੁਸੀਂ ਅਜੇ ਵੀ ਨਾ ਪੁੱਛਿਆ ਤੇ ਫੇਰ ਧੋਖਾ ਹੀ ਖਾਣਾ ਵਾ। ਹੁਣ ਖਾਧਾ ਨਾ ਅਗਲੇ ਨੇ ਮਾਰੀ ਲੱਤ ਵੀ ਜਾ ਗਾਂਹ ਜਾਓ।
ਚੱਲ ਫਿਰ ਜੇ ਇਹਨਾਂ ਨੂੰ ਨਹੀਂ ਕੀ ਕੋਈ ਪ੍ਰੋਬਲਮ ਆ ਅੱਡ ਹੋਣ ਚ, ਤੇ ਸਾਨੂੰ ਕਾਹਦੀ ਆ? ਜੇ ਇੱਥੋਂ ਤੱਕ ਗੱਲ ਪਹੁੰਚ ਹੀ ਗਈ ਆ, ਫਿਰ ਮੈਂ ਕਰ ਲੈਣਾ ਚੰਗੀ ਤਰ੍ਹਾਂ ਗੱਲ ਫਿਰ।
ਤੇ ਪ੍ਰੋਬਲਮ ਉਹਨਾਂ ਨੂੰ ਤਾਂ ਕੋਈ ਨਹੀਂ, ਉਹਨਾਂ ਦੇ ਹੱਥ ਵਾ ਸਭ ਹੀ ਸਭ ਕੁਝ ਹੀ ਹੈ।
ਸਭ ਕੋਈ ਹੈ, ਸਭ ਕੁਝ ਕਿਉਂ ਆ? ਫਿਰ ਮੈਂ ਵੀ ਬਰਾਬਰ ਦਾ ਲੈ ਕੇ ਛੱਡੂ।
ਨਹੀਂ ਤਾਂ ਹੁਣ ਜੇ ਕਹਿੰਦੇ ਆਪਣਾ ਅੱਧਾ ਹਿੱਸਾ ਲੈ ਲਓ ਤੇ ਜਿਹੜਾ ਪਹਿਲਾਂ ਇਕੱਠਾ ਪਾਉਂਦੇ ਰਹਿੰਦੇ ਉਹਦਾ ਵੀ ਹਿਸਾਬ ਦੇਣਾ।
ਗੱਲ ਤੇ ਤੇਰੀ ਇਹ ਵੀ ਸਹੀ ਆ ਉਦਾਂ।
ਆਹੋ।
ਇੰਨੇ ਸਾਲ ਜਿਹੜਾ ਆਪ ਸਾਂਭਿਆ, ਉਹਦਾ ਹਿਸਾਬ ਦੇ ਦੇਣ ਵੀ ਕਿੱਥੇ ਕਿੱਥੇ ਖਰਚਿਆ, ਕੀ ਕੀ ਕੀਤਾ।
ਤੁਸੀਂ ਚੁੱਪ ਕੀਤੇ ਰਹਿੰਦੇ, ਲਿਓ ਹੁਣ ਨਾ ਹਿਸਾਬ ਦੇਣਗੇ? ਅਗਲੇ ਨੇ ਕਦੀ ਵੀ ਨਹੀਂ ਦੇਣਾ। ਅਗਲੇ ਨੇ ਸੁਣਾ ਨਾ ਉੱਥੇ ਲਾਏ ਉੱਥੇ ਲਾਏ।
ਇਹ ਤੇ ਗੱਲ ਤੇਰੀ, ਮੈਂ ਉਦਾਂ ਵੈਸੇ ਨਾ ਤੇਰੀ ਗੱਲ ਮੈਨੂੰ ਪਹਿਲਾਂ ਹੀ ਮੰਨ ਲੈਣੀ ਚਾਹੀਦੀ ਹੈ। ਮੈਂ ਹੀ ਸ਼ਦਾਈ ਬਣਿਆ ਰਿਹਾ।
ਮੈਂ ਤਾਂ ਅਜੇ ਵੀ ਤੁਹਾਡੇ ਗਾੜੀ ਕਹਿਣ ਡਈ ਆ ਵੀ ਹੱਥ ਜੋੜਨ ਵਾਲੀ ਗੱਲ ਹੈ ਵੀ ਅਜੇ ਵੀ ਸੁਧਰ ਜਾਓ, ਅਜੇ ਵੀ ਸੰਭਲ ਲਓ।
ਪਰ ਤੈਨੂੰ ਇਹ ਗੱਲ ਦਾ ਕਿੱਦਾਂ ਪਤਾ ਸੀ ਵੀ ਇਹ ਇਦਾਂ ਵਾ ਕਰਨ ਦੇ ਅੰਦਰੋਂ ਅੰਦਰ?
ਮੈਨੂੰ ਪਤਾ ਲੱਗਾ ਤਾਂ ਹੀ ਮੈਂ ਕਹਿਣ ਡਈ ਤੁਹਾਨੂੰ। ਜੇ ਇਕੱਠੇ ਬਹਿ ਕੇ ਗੱਲਾਂ ਕਰਦੇ ਰਹਿੰਦੇ ਸੀ, ਕੋਈ ਨਾ ਕੋਈ ਪਤਾ ਲੱਗ ਹੀ ਜਾਂਦਾ ਕਿਹੜੀਆਂ ਗੱਲਾਂ ਕਰਨ ਡਏ।
ਵੇਖ ਲਾ ਯਾਰ, ਇੱਥੋਂ ਤੱਕ ਉਮੀਦ ਨਹੀਂ ਸੀ, ਮੈਂ ਤਾਂ ਕਦੇ ਸੋਚੀ ਵੀ ਨਹੀਂ ਸੀ ਇਹ ਗੱਲ।
ਤੇ ਸੋਚਿਓ ਹੁਣ ਫਿਰ ਤਾਂ ਹੀ ਇੱਥੇ ਸਭ ਕੁਝ ਬਣਾ ਗਏ, ਤੁਹਾਡਾ ਕੀ ਬਣਿਆ ਇੱਥੇ? ਦੋ ਕੁ ਜਿੱਲੇ ਦੇ ਦੇਣਗੇ ਤੇ ਲੈ ਲਿਓ, ਵੱਖ ਹੋ ਜਿਓ।
ਕੋਈ ਗੱਲ ਨਹੀਂ, ਦੋ ਕੁ ਦੇ ਦੇਣਗੇ ਉਹ ਤਾਂ ਫਿਰ ਜੋ ਉਹਨਾਂ ਨੂੰ ਆਊਗਾ ਉਹ ਸਾਨੂੰ ਆਊਗਾ, ਭਾਵੇਂ ਦੋ ਆਉਣ ਤੇ ਭਾਵੇਂ ਚਾਰ ਆਉਣ। ਫਿਕਰ ਕਿਉਂ ਕਰਦੀ ਆ?
ਇਹ ਤੇ ਚੱਲ ਆ ਹੀ ਜਾਊ ਅੱਧਾ, ਇਹ ਤੇ ਆ ਹੀ ਜਾਊ। ਮੈਨੂੰ ਤੇ ਬਸ ਟੈਨਸ਼ਨ ਤੇ ਇਹੋ ਲੱਗੀ ਵੀ ਜਿਹੜੇ ਉਹਨਾਂ ਨੇ ਪੈਸੇ ਜਮ੍ਹਾਂ ਕੀਤੇ ਹੋਣੇ ਆ, ਮੁੰਡਾ ਬਾਹਰ ਘੱਲਿਆ, ਉਹ ਉਹਨਾਂ ਦਾ ਹਿਸਾਬ ਦੇਣਾ ਨੂੰ, ਉਹਨਾਂ ਤੋਂ ਅੱਧ ਅੱਧ ਦੇਣਾ ਨੂੰ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਕਰਨਾ ਵੀਰ ਨਾਲ ਗੱਲ, ਭਲਾ ਕੀ ਜਾਂਦਾ। ਤੇ ਜੋ ਵੀ ਇਹੋ ਸੁਰ ਚ ਬੋਲਿਆ ਨਾ, ਤੇ ਫਿਰ ਮੈਂ ਵੀ ਕਹਿ ਦੇਣਾ ਵੀ ਫਿਰ ਹੋ ਹੀ ਜਾਓ। ਹੁਣ ਫਿਰ ਜੇ ਅੱਡ ਹੋਣ ਤੇ ਆਏ ਨਾ, ਹੋ ਕੇ ਰਹਿਣਾ ਫਿਰ।
ਹੋਣਾ ਹੀ ਪੈਣਾ ਵਾ, ਏਦਾਂ ਨਹੀਂ ਸਰਨਾ। ਸਭ ਕੁਝ ਦਿਖਾ ਗਏ, ਹੁਣ ਕੀ ਕਰਨਾ ਇੱਥੇ? ਇਹਨਾਂ ਨੂੰ ਨਹੀਂ ਲੱਗੀ ਲੈ ਵੀ ਮੈਂ ਇੰਨਾ ਕਹਿੰਦੀ ਇੰਨਾ ਕਹਿੰਦੀ ਰਹੀ, ਪਰ ਇਹ ਨਹੀਂ ਸਮਝਦੇ ਮਾਸਾ ਵੀ।
ਵੀਰ,
ਹੂੰ।
ਕੀ ਕਰਨ ਡੇ?
ਉਹ ਨਹੀਂ ਰਿਸ਼ਤੇ ਲਾਉਣ ਦੇ।
ਮੈਂ ਫਿਰ ਕੀਤੀ ਗੱਲ ਭਾਬੀ ਨਾਲ?
ਆਹੋ, ਕੀਤੀ ਭਾਬੀ ਨੇ। ਮੈਂ ਤੂੰ ਪਹਿਲਾਂ ਤੂੰ ਆਖਣਾ ਸੀ ਨਾ, ਪਹਿਲਾਂ ਉਹਨੂੰ ਸਮਝਾਉਣਾ ਸੀ ਥੋੜਾ ਜਿਹਾ।
ਕਿਹਨੂੰ?
ਤੂੰ ਵੀ ਉਹਦੀ ਗੱਲਾਂ 'ਚ ਆ ਗਿਆ ਸੁਮਨ ਦੀ।
ਗੱਲਾਂ ਆਉਣ ਚ ਆਉਣ ਦੀ ਗੱਲ ਨਹੀਂ ਆ ਵੀਰ, ਜੋ ਘਰ ਚ ਹੋਣ ਡਿਆ ਮੈਂ ਤੁਹਾਨੂੰ ਉਹੀ ਦੱਸਿਆ ਵਾ।
ਹੂੰ। ਇਹ ਘਰ 'ਚ ਕੀ ਹੋਣ ਡਿਆ? ਘਰ 'ਚ ਸਭ ਕੁਝ ਵਧੀਆ ਚੱਲਣ ਡਿਆ। ਉਹ ਵੀ ਬੋਲਦੀ ਹੈ ਤੇ ਉਹ ਵੀ ਬੋਲਣ ਡਿਆ ਪੈਂਦੀ ਉਹਦੇ ਵੱਲ ਵੇਖ ਕੇ। ਤੈਨੂੰ ਪਤਾ ਬੁੱਢੀਆਂ ਦਾ, ਫਿਰ ਇੱਕ ਦੂਜੇ ਵੱਲ ਵੇਖ ਕੇ ਖਰਬੂਜੇ ਨੂੰ ਖਰਬੂਜਾ, ਫਿਰ ਪਾਣੀ ਦਾ ਰੰਗ ਬਦਲਦਾ ਹੀ ਹੈ ਕਿ ਜਦੋਂ ਆਪ ਦੋ ਚਾਰ ਗੱਲਾਂ ਕਰਨੀਆਂ, ਦੋ ਚਾਰ ਉਹ ਵੀ ਕਰਨ ਡਿਆ ਪੈਂਦੀ ਫਿਰ ਨਾਲ ਹੀ ਉਹ।
ਮੈਂ ਤੇ ਆਖਿਆ ਤੁਸੀਂ ਭਾਬੀ ਨੂੰ ਸਮਝਾਓਗੇ, ਪਰ ਤੁਸੀਂ ਵੀ ਉਦਾਂ ਦੇ ਹੋ ਗਏ ਜੇ।
ਹੂੰ। ਨਹੀਂ ਨਹੀਂ, ਉਦਾਂ ਤਾਂ ਮੈਂ ਨਹੀਂ ਹੋਇਆ। ਭਾਬੀ ਨੂੰ ਤਾਂ ਮੈਂ ਆਖਿਆ ਸੋ ਮੈਂ ਕਿਹਾ ਚਲੋ ਇੱਕ ਛੋਟੀ ਹੈ, ਤੂੰ ਉਸ- ਉਸ ਆਪਣੀ ਸ- ਸੋਚ ਸਮਝ ਕੇ ਗੱਲ ਕਰੇਗਾ ਤੂੰ ਵੀ।
ਨਹੀਂ ਤੇ ਉਹ ਤੇ ਹੁਣ ਵੀ ਕਹਿਣ ਦੀ ਵੀ ਅੱਡ ਹੋ ਜਾਓ, ਤੁਹਾਨੂੰ ਦੇ ਦਿੰਨੇ ਆ ਤੁਹਾਡੀ ਪੈਲੀ ਤੇ ਹਿੱਸਾ ਦੇ ਦਿੰਨੇ ਆ ਆਪਣਾ, ਕਰੋ ਤੇ ਜੋ ਮਰਜ਼ੀ ਕਰੋ।
ਹੂੰ। ਚਲੋ ਸਹੀ ਹੈ ਕਹਿਣ ਡਈ ਹੈ ਫਿਰ। ਜੇ ਤੂੰ ਲੈਣਾ ਹਿੱਸਾ, ਨਹੀਂ ਰਹਿਣਾ ਰਲ ਕੇ, ਤਾਂ ਚਲੋ ਕੋਈ ਆਪਣਾ ਹਿੱਸਾ ਲੈਣਾ ਤਾਂ ਲੈ ਲਓ ਫਿਰ ਤੂੰ,
ਵੀਰ, ਮੈਂ ਤੇ ਆਖਿਆ ਸੀ ਵੀ ਤੂੰ ਸਿਆਣਾ ਬਿਆਣਾ ਵਾ, ਤੂੰ ਵੀ ਭਾਬੀ ਮਗਰ ਲੱਗ ਗਿਆ ਵਾ।
ਹੈਨਾ। ਹੂੰ। ਨਹੀਂ, ਮੈਂ ਤਾਂ ਨਹੀਂ ਲੱਗਾ ਭਾਬੀ ਮਗਰ। ਭਾਬੀ ਨੂੰ ਤਾਂ ਮੈਂ ਸਗੋਂ ਆਖ ਸਮਝਾਇਆ, ਸਗੋਂ ਮੈਂ ਆਖਿਆ ਜੇ ਆਖੇ ਲੱਗ ਜਾ ਹੁਣ। ਤੇ ਇੱਕ ਦੂਜੇ ਵੱਲ ਵੇਖ ਕੇ ਮੈਂ ਕਿਹਾ ਤੂੰ ਇੱਕ ਉਹ ਉਹ ਬੋਲਦੀ ਹੈ ਤੇ ਉਹ ਵੀ ਬੋਲਣ ਡਿਆ ਪੈਂਦੀ ਫਿਰ, ਤਾਂ ਹੀ ਕਰਕੇ ਕਿ ਦਿਲ ਲਾਈ।
ਤੇ ਜੇ ਸਮਝਾਇਆ ਹੁੰਦਾ ਨਾ ਤੇ ਇੱਥੋਂ ਤੱਕ ਗੱਲ ਨਹੀਂ ਸੀ ਪਹੁੰਚਣੀ।
ਹੂੰ। ਨਹੀਂ, ਗੱਲ ਸਮਝਾਇਆ ਸੀ ਤਾਂ ਹੀ ਕਰਕੇ ਤੂੰ ਨਹੀਂ ਪਹੁੰਚੀ ਹਾਲੀ। ਮੈਂ ਤਾਂ ਹੀ ਆਖਿਆ, ਮੈਂ ਚੁੱਪ ਕਰਕੇ ਬਹਿ ਜਾ, ਜਿੱਥੇ ਹੈਗੀ ਤੂੰ ਉੱਥੇ ਰਿਹਾ ਕਰ ਤੂੰ ਵੀ। ਜ਼ਿਆਦਾ ਗੱਲਾਂ ਬਾਤਾਂ ਵਿੱਚ- ਗੱਲਬਾਤ ਚੜਾ ਕੇ ਨਾ ਕਰਿਆ ਕਰ, ਵਧਾ ਚੜਾ ਕੇ।
ਨਹੀਂ, ਇਹ ਕਿੱਦਾਂ ਇਹ ਗੱਲ ਹੋਈ ਵੀ ਲੈ ਲਓ ਹਿੱਸਾ ਆਪਣਾ ਤੇ ਤੁਹਾਡੀ ਪੈਲੀ ਦੇ ਦਿੰਨੇ ਆ, ਹੋ ਜਾਓ ਵੱਖ।
ਚਲੋ ਉਹ ਵੀ ਹੁਣ ਠੀਕ ਆਂਦੀ ਹੈ, ਜਦੋਂ ਆਪਸ ਵਿੱਚ ਕਪੱਤ ਪੈ ਜਾਏ ਘਰਾਂ 'ਚ, ਤੈਨੂੰ ਪਤਾ ਹੀ ਹੁਣ ਦੋ ਭਾਂਡੇ ਹੁਣ ਤਾਂ ਖੜਕਦੇ ਹੀ ਹੈਗੇ। ਉਹ ਬੁੱਢੀਆਂ ਵੇਖ ਕੇ ਇੱਕ ਦੂਜੇ ਵੱਲ ਵੇਖ ਕੇ ਫਿਰ ਏਦਾਂ ਹੀ ਕਰਦੀਆਂ ਸਾਰੇ ਜਣੀਆਂ।
ਚਲੋ ਠੀਕ ਆ ਫਿਰ, ਜੇ ਹੋਣਾ ਤੇ ਫਿਰ ਹੋ ਜਾਓ ਅੱਡ, ਫਿਰ ਅਸੀਂ ਵੀ ਹੋ ਜੰਨੇ ਆ।
ਹਾਂ। ਆਹ ਤਾਂ ਹੋਣਾ ਹੀ ਪੈਣਾ ਹੁਣ। ਕਿੰਨਾ ਕੁ ਚਿਰ ਰਵਾਂਗੇ ਹੋਰ? ਦੋ ਸਾਲ ਕੱਢ ਲਾਂਗੇ, ਚਾਰ ਕੱਢ ਲਾਂਗੇ, ਪੰਜ ਕੱਢ ਲਾਂਗੇ। ਸਾਰੀ ਦੁਨੀਆ ਅੱਡ ਹੋਈ ਆਈ ਹੈ, ਇਹ ਕਿਹੜਾ ਨਵੇਂ ਹੋਣਾ ਹੀ
ਚਲੋ ਠੀਕ ਆ ਫਿਰ, ਦੇ ਦਿਓ ਮੇਰਾ ਹਿੱਸਾ, ਸੱਦ ਲੈਨੇ ਕੁੜੀ ਨੂੰ।
ਹੈਨਾ। ਆਹ ਆਹ ਸੱਦ ਲਓ ਤੁਸੀਂ, ਸੱਦ ਲਓ ਜੀ।
ਆਹੋ, ਨਾਲੇ ਕੱਲ ਨੂੰ ਉਹ ਨਾ ਨਾ ਕਿ ਮੈਨੂੰ ਨਹੀਂ ਦੱਸਿਆ।
ਨਹੀਂ ਨਹੀਂ, ਜਿਹੜਾ ਜਿਹੜਾ ਹੁੰਦਾ ਮੇਰਾ ਲਓਗੇ ਹਿਸਾਬ ਕਿਤਾਬ, ਜਿਹੜਾ ਹੈਗਾ ਹਿਸਾਬ ਕਿਤਾਬ ਹਿਸਾਬ ਕਿਤਾਬ ਹੁੰਦਾ ਕਿ ਹਾਂ।
ਆਹੋ।
ਜਿਹੜਾ ਥਾਂ ਹੁੰਦਾ ਕੁੜੀ ਨੂੰ ਲਿਆਓ, ਪ੍ਰਾਹੁਣੇ ਸੱਦਣੇ, ਪ੍ਰਾਹੁਣੇ ਸੱਦ ਲਓ। ਹਾਂ, ਆਪੇ ਬ- ਬਹਿ ਕੇ ਗੱਲ, ਹਾਂ, ਪੁੱਛ ਲਓ ਭਾਬੀ ਨੂੰ ਵੀ।
ਆਹੋ, ਨਾਲੇ ਮੈਂ ਭਾਬੀ ਨੂੰ ਵੀ ਪੁੱਛ ਲੈਣਾ ਨਾ ਵੀ ਹੋ ਜਾਓ ਫਿਰ ਤੁਸੀਂ ਵੀ।
ਹਾਂ, ਬਹਿ ਕੇ ਗੱਲ ਕਰ ਲਓ, ਕੋਈ ਗੱਲ ਨਹੀਂ, ਇਹ 'ਚ ਕਿਹੜੀ ਗੱਲ ਹੈ, ਆਪਣਾ ਹਿੱਸਾ ਹੀ ਲੈਣਾ ਕਿ। ਹਾਂ।
ਸਿਖਾਤਾ ਵੀਰ ਨੂੰ ਵੀ?
ਆਹੋ, ਤੈਨੂੰ ਨੀ ਸੁਮਨ ਨੇ ਸਿਖਾਇਆ?
ਮੈਨੂੰ ਕੀ ਸਿਖਾਇਆ ਉਹਨੇ?
ਤੇ ਮੈਂ ਕੀ ਸਿਖਾਇਆ?
ਮੈਨੂੰ ਤਾਂ ਲੱਗਦਾ ਚੰਗਾ ਸਿਖਾਇਆ, ਕੰਨ ਭਰੇ ਤੁਸੀਂ।
ਆਹੋ, ਸਿਖਾਤਾ ਫਿਰ ਮੈਂ ਵੀ।
ਅੱਗੇ ਤੇ ਮੇਰੀ ਗੱਲ ਸੁਣ ਲੈਂਦਾ ਸੀ, ਅੱਜ ਤੇ ਉਹ ਸੁਣ ਨਹੀਂ ਡਿਆ।
ਫਿਰ ਏਦਾਂ ਹੀ ਆ ਵੇਖ ਵੇਖ ਕੇ।
ਵੇ ਵੇ ਕੇ ਤੁਸੀਂ ਤਾਂ ਹੱਦ ਹੀ ਕਰ ਛੱਡੀ ਆ। ਤੁਸੀਂ ਤਾਂ ਸੁਮਨ ਨੂੰ ਵੀ ਕਹਿ ਤਾ ਵੀ ਤੁਸੀਂ ਜਾਓ ਅੱਡ ਹੋ ਜਾਓ, ਤੁਹਾਨੂੰ ਦੇ ਦਿੰਦੇ ਤੁਹਾਡਾ ਹਿੱਸਾ।
ਆਹੋ, ਤੇ ਕਹਿ ਤਾ ਮੈਂ।
ਤੇ ਇਹ ਗੱਲਾਂ ਪਹਿਲਾਂ ਕਰਨੀਆਂ ਚਾਹੀਦੀਆਂ ਸੀ ਨਾ, ਅੱਜ ਤੋਂ ਕੁਝ ਸਾਲ ਪਹਿਲਾਂ।
ਤੇ ਸਾਲ ਪਹਿਲਾਂ ਜਦੋਂ ਹੁਣ ਹੋਈਆਂ ਤੇ ਫਿਰ ਹੁਣ ਹੀ ਕਰਨੀਆਂ ਸੀ।
ਹੁਣ ਹੋਈਆਂ।
ਗੱਲਾਂ ਤੇ ਸੁਮਨ ਨੇ ਸ਼ੁਰੂ ਕੀਤੀਆਂ, ਮੈਂ ਥੋੜੀਆਂ ਕੀਤੀਆਂ।
ਇਹ ਥੋੜੀ ਗੱਲ ਵਾ ਵੀ ਆਪਣਾ ਸਾਰਾ ਕੁਝ ਬਣਾ ਲਓ ਤੇ ਮੁੜ ਕੇ ਅਗਲੇ ਨੂੰ ਕਹਿ ਦੋ ਵੀ ਤੂੰ ਹੁਣ ਜਾ।
ਕਿਉਂ, ਆਪਣਾ ਕੀ ਬਣਾ ਲਿਆ ਸੀ ਤੇ ਤੁਹਾਡਾ ਕੀ ਰਹਿਣ ਤਾ ਵਾ?
ਅਜੇ ਸਾਰਾ ਕੁਝ ਰਹਿਣ ਡਿਆ, ਸਾਡਾ ਬਣਿਆ ਵੀ ਕੀ ਆ?
ਤੇ ਬਣਾ ਲਓ ਹੁਣ, ਬਣੇਗਾ ਨਾ ਹੁਣ ਤੁਹਾਡੇ ਕੋਲ।
ਤੁਸੀਂ ਫਿਰ ਪੱਕਾ ਸੋਚ ਹੀ ਲਿਆ ਵੀ ਹੁਣ ਅੱਡ ਹੋਣਾ ਵਾ?
ਸੋਚ ਲਿਆ ਹੁਣ ਪੱਕਾ।
ਤੇ ਸੋਚ ਲਿਆ ਤੇ ਫਿਰ ਸੱਦ ਲੈਨੇ ਕੁੜੀ ਨੂੰ, ਫਿਰ ਹੋ ਜੰਨੇ ਆ।
ਤੇ ਸੱਦ ਲਓ।
ਆਹੋ, ਫਿਰ ਅਸੀਂ ਵੀ ਹੁਣ ਕਿੰਨਾ ਕੁ ਚਿਰ ਅੱਗੇ ਤੁਹਾਡੇ ਹੁਣ ਨੀਵੀਂ ਜਾਣਾ ਵਾ।
ਸੱਦ ਲਓ ਕੁੜੀ ਨੂੰ, ਕੁੜੀ ਵੀ ਲੈ ਜੇ ਹਿੱਸਾ ਵਿੱਚੋਂ।
ਕੁੜੀ ਖੜਨਾ ਉਹ ਤੇ ਫਿਰ ਖੜਨਾ ਹੀ ਆ, ਉਹਦਾ ਵੀ ਬਣਦਾ ਹੀ ਆ।
ਤੇ ਲੈ ਜੇ।
ਆਹੋ, ਤੁਸੀਂ ਤੇ ਹੱਦ ਹੀ ਕਰ ਛੱਡੀ ਆ।
ਹਾਂ। ਕੁੜੀ ਨੂੰ ਹਿੱਸਾ ਦੇ ਕੇ ਫਿਰ ਬਹੁਤੀ ਬਚ ਜਾਣੀ ਆ ਤੁਹਾਡੇ ਕੋਲ।
ਚਲੋ ਜਿੰਨੀ ਬਚੂਗੀ ਫਿਰ ਆ ਜੂਗੀ ਬਰਾਬਰ ਬਰਾਬਰ ਦੀ।
ਹਾਂ, ਚੱਲ ਠੀਕ ਆ, ਕੁੜੀ ਤੁਹਾਨੂੰ ਦੇ ਜੇ।
ਆਹੋ, ਨਾਲੇ ਪਤਾ ਲੱਗ ਜੂ ਕਿੰਨਾ ਕੁ ਬਚਦਾ ਫਿਰ।
ਆਹੋ, ਇਸੇ ਕਰਕੇ ਤੇ ਮੈਂ ਹੁਣ ਤੁਹਾਨੂੰ ਲਾਂਭੇ ਕੀਤਾ ਵੀ ਤੁਹਾਨੂੰ ਪਤਾ ਲੱਗ ਜੇ ਵੀ ਆਂਦੇ ਭਾਬੀ ਖਾ ਗਈ, ਵੀਰ ਖਾ ਗਿਆ, ਭਾਬੀ ਖਾ ਗਈ, ਤੁਹਾਨੂੰ ਪਤਾ ਤਾਂ ਲੱਗੇ ਹੁਣ ਕੌਣ ਖਾਂਦਾ ਵਾ, ਕਿੰਨੇ ਕੁ ਜਮਾ ਕਰਦੇ ਹੋ।
ਆਹੋ, ਹੁਣ ਤੇ ਕਰਨਾ ਹੀ, ਹੁਣ ਰਹਿ ਵੀ ਕੀ ਗਿਆ।
ਆਹੋ, ਕਿਉਂ, ਕੀ ਰਹਿ ਗਿਆ ਹੁਣ?
ਆਹੋ, ਹੁਣ ਤੇ ਤੁਸੀਂ ਕਹਿਣਾ ਸੀ ਵੀ ਵਾਹ ਅੱਡ ਹੋ ਜਾਓ।
ਹਾਂ, ਤਾਂ ਕਹਿਣਾ ਸੀ ਜਦੋਂ ਕਦੋਂ ਦੀ ਸੁਮਨ ਡਈ ਆ ਹੁਣ, ਤੇ ਮੈਂ ਕਿਹਾ ਚਲੋ ਹੁਣ ਕਰ ਹੀ ਦਿੰਨੀ ਆ ਪੱਕੀ ਇਹਨਾਂ ਨੂੰ।
ਉਹ ਹੀ ਸੰਬੰਧ ਮੈਨੂੰ ਬੜੇ ਚਿਰ ਦੀ ਕਹਿਣ ਦੀ, ਪਰ ਮੈਂ ਉਹਦੀ ਗੱਲ ਨਹੀਂ ਮੰਨਦਾ।
ਤੇ ਤੂੰ ਉਦੋਂ ਦੀ ਗੱਲ ਸੁਣ ਲੈਣੀ, ਸੁਮਨ ਦੀ ਸੁਣੀ ਕਿਉਂ ਨਾ?
ਮੈਂ ਤਾਂ ਕਹਿਣਾ ਝੂਠ ਬੋਲਦੀ ਆ, ਪਰ ਸੱਚੀ ਹੀ ਉਹ।
ਆਹੋ, ਸੁਮਨ ਤਾਂ ਸੱਚੀ ਹੈ ਚਾਰੇ ਪਾਸੇ, ਝੂਠੇ
ਤੇ ਸੱਚੀ ਹੈ, ਜਦੋਂ ਸੱਚੀ ਹੋਣ ਤੇ ਪਤਾ ਲੱਗਣ ਹੀ ਡਿਆ ਨਾ ਵੀ ਸੱਚੀ ਹੈ।
ਤੇ ਝੂਠੇ ਤੇ ਅਸੀਂ ਹੋ ਗਏ।
ਮੈਂ ਤਾਂ ਸਗੋਂ ਤੁਹਾਡੇ ਵੱਲ ਦੀ ਗੱਲ ਕਰਦਾ ਨਹੀਂ ਵੀ ਨਹੀਂ ਉਹ ਨਹੀਂ ਇਦਾਂ ਦੇ।
ਆਹੋ, ਉਹ ਨੀ ਏਦਾਂ ਦੇ ਤੇ ਵੀਰ ਦੇ ਟਰੱਕ ਚੱਲਣ ਡੇ ਆ ਨਾ।
ਚਲੋ ਠੀਕ ਹੈ, ਫਿਰ ਹੋਣਾ ਤੇ ਫਿਰ ਹੋ ਜਾਂਦੇ ਆ।
ਹੋ ਜਾਓ, ਹੋ ਜਾਓ। ਹੱਦ ਹੋ ਗਈ ਇਹਦੇ ਵੱਲ ਵੀ, ਇਹ ਵੀ ਆ ਗਿਆ ਪਤਾ ਨੀ ਕਿੱਥੋਂ ਭਰਿਆ ਪੀਤਾ ਹੁਣ ਇੱਥੇ ਆਣ ਕੇ ਭਾਬੀ ਨਾਲ ਲੱਗਾ ਸਿਰ ਲਾਉਣ। ਭਾਬੀ ਤੂੰ ਆਖਿਆ ਸੀ, ਭਾਬੀ ਨੇ ਆਖਿਆ ਫਿਰ ਜਦੋਂ ਸੁਮਨ ਆਂਦੀ ਤੇ ਭਾਬੀ ਨੇ ਆਖਤਾ ਜੇ ਹੁਣ ਮੈਂ ਕਰ ਦਿੱਤੀ ਅੱਡ, ਰੋਜ਼ ਰੋਜ਼ ਹੁੰਦੀ, ਹੁਣ ਹੋ ਗਈ ਤੇ ਠੀਕ ਆ। ਕਰ ਲਓ ਇਕੱਠੇ ਪੈਸੇ, ਭਲਾ ਕਿੰਨੇ ਕੁ ਕਰ ਲੈਂਦੇ ਆ, ਭਾਬੀ ਨੇ ਬੈਂਕ ਪੋਲੇ ਕੀਤੇ ਆ।